Reporter ਵੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ। ਅੱਜ ਦੇ ਬੁਲੇਟਿਨ ਦੇ ਵਿੱਚ ਗੱਲ ਹੋਏਗੀ ਦੋ ਸਰਦਾਰਾਂ ਦੀ ਲੜਾਈ ਦੀ। ਇਹ ਸਰਦਾਰ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ। ਦਰਅਸਲ ਇਹ ਲੜਾਈ ਪ੍ਰਤਾਪ ਸਿੰਘ ਬਾਜਵਾ ਦੀ ਉਸ ਸਟੇਟਮੈਂਟ ਦੇ ਬਾਅਦ ਸ਼ੁਰੂ ਹੋਈ ਸੀ ਜੋ ਉਹਨਾਂ ਨੇ ਕੁਝ ਚਿਰ ਪਹਿਲੇ ਦਿੱਤੀ ਸੀ, ਜਿਹਦੇ ਵਿੱਚ ਕਿਹਾ ਗਿਆ ਸੀ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏਜ਼ ਨੇ ਉਹ ਬਹੁਤ ਘਟੀਆ ਸਟੱਫ ਨੇ ਤੇ ਉਹਨਾਂ ਦੇ ਵਿੱਚ ਕੋਈ ਮੋਬਾਈਲ ਰਿਪੇਅਰ ਕਰਦਾ, ਕੋਈ ਬਹੁਤ ਛੋਟੇ ਕੰਮ ਕਰਦਾ, ਤੇ ਇਸ ਤਰ੍ਹਾਂ ਦਾ ਜਿਹੜਾ ਐਲੀਗੇਸ਼ਨ ਲਾਇਆ ਸੀ, ਇਸ ਤਰ੍ਹਾਂ ਦੀ ਜਿਹੜੀ ਛਿੱਟਾਕਸ਼ੀ ਕੀਤੀ ਗਈ ਸੀ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰਸ ਨੇ ਮੁੱਖ ਮੰਤਰੀ ਸਮੇਤ ਉਹ ਹਮਲਾਵਰ ਹੋ ਗਏ ਸਨ। ਉਸ ਤੋਂ ਬਾਅਦ ਜਿਹੜੇ ਐਲੀਗੇਸ਼ਨਸ ਨੇ ਉਹ ਲੱਗਦੇ ਰਹੇ ਤੇ ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਦੀ ਇੱਕ ਹੋਰ ਸਟੇਟਮੈਂਟ ਆਈ ਜਿਹਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਪੰਜਾਬ ਦੇ ਵਿੱਚ 30-40 ਬੰਬ ਪਏ ਨੇ ਜੋ ਹਾਲੇ ਤੱਕ ਜਿਨ੍ਹਾਂ ਦਾ ਕੋਈ ਅਤਾ ਪਤਾ ਨਹੀਂ ਹੈ। ਖੈਰ, ਉਸ ਤੋਂ ਬਾਅਦ ਉਹਨਾਂ ਦੇ ਖਿਲਾਫ ਇੱਕ FIR ਵੀ ਦਰਜ ਹੋਈ ਜਿਹਦੇ ਵਿੱਚ ਇਹ ਪੁੱਛਿਆ ਗਿਆ ਸੀ ਕਿ ਉਹ ਸੋਰਸ ਦੱਸਣ ਕਿ ਤੁਹਾਨੂੰ ਇਹ ਜਾਣਕਾਰੀ ਕਿਵੇਂ ਮਿਲੀ, ਕਿੱਥੇ ਮਿਲੀ ਤੇ ਬੰਬ ਕਿੱਥੇ ਪਏ ਨੇ। ਖੈਰ, ਤਲਖੀ ਵੱਧਦੀ ਗਈ ਤੇ ਹੁਣ ਪੰਜਾਬ ਦੇ ਵਿੱਚ ਜਿਹੜਾ ਅਸੈਂਬਲੀ ਦਾ ਸੈਸ਼ਨ ਚੱਲਿਆ ਹੋਇਆ ਹੈ ਉਹਦੇ ਵਿੱਚ ਵੀ ਦੋਨਾਂ ਦੇ ਵਿਚਾਲੇ ਖੂਬ ਛੀਟਾਕਸੀ, ਤਲਖੀਆਂ ਜਾਂ ਫਿਰ ਕਹਿ ਲਓ ਇੱਕ ਫਾਈਟ ਦੇਖਣੇ ਨੂੰ ਮਿਲ ਰਹੀ ਹੈ। 11 ਜੁਲਾਈ ਨੂੰ ਪੰਜਾਬ ਦੇ ਵਿੱਚ ਜਦੋਂ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਸੀ, ਉਹਦੇ ਦੌਰਾਨ ਭਗਵੰਤ ਮਾਨ ਨੇ ਇਹ ਕਿਹਾ ਕਿ ਹਾਲੀ ਤਾਂ ਦਿਨ ਦੁਪਹਿਰ ਦੇ 12 ਹੀ ਵਜੇ, ਤੁਹਾਡੇ ਕੋਲ ਬਹੁਤ ਟਾਈਮ ਆ, ਤੁਸੀਂ ਬਾਅਦ ਦੇ ਵਿੱਚ ਆਪਣੀ ਗੱਲ ਰੱਖ ਸਕਦੇ ਹੋ। ਤੇ ਪ੍ਰਤਾਪ ਸਿੰਘ ਬਾਜਵਾ ਦਾ ਕਮੈਂਟ ਆਇਆ ਕਿ ਤੁਸੀਂ ਸਾਡੇ ਤੇ ਕਮੈਂਟ ਕਰ ਰਹੇ ਹੋ ਸਰ, 12 ਤੁਹਾਡੇ ਵਜੇ ਹੋਣੇ, ਸਾਡੇ ਨਹੀਂ ਵਜੇ। ਤੇ ਇਹ ਵਿਵਾਦ ਕਾਫੀ ਵੱਧ ਗਿਆ। ਪ੍ਰਤਾਪ ਸਿੰਘ ਬਾਜਵਾ ਨੇ ਕਈ ਸਵਾਲ ਇੱਕ ਤੇ ਇੱਕ ਕਰਕੇ ਦਾਗੇ ਤੇ ਉਹਨਾਂ ਦਾ ਜਵਾਬ ਮੰਗਣੇ ਦੀ ਕੋਸ਼ਿਸ਼ ਕੀਤੀ, ਲੇਕਿਨ ਵਿਧਾਨ ਸਭਾ ਦੀ ਜਿਹੜੀ ਕਵਰੇਜ ਹੁੰਦੀ ਹੈ ਉਹਦੇ ਵਿੱਚ ਕੈਮਰਾ ਜ਼ਿਆਦਾਤਰ ਮੁੱਖ ਮੰਤਰੀ ਜਾਂ ਫਿਰ ਉਹਨਾਂ ਦੇ ਮੰਤਰੀਆਂ ਤੇ ਰਹਿੰਦਾ, ਜਿਹੜੇ ਆਪੋਜੀਸ਼ਨ ਵਾਲੇ ਲੀਡਰ ਨੇ ਉਹ ਕਾਫੀ ਪਿੱਛੇ ਰਹਿੰਦੇ ਨੇ, ਜਾਂ ਜੇ ਉਹਨਾਂ ਨੂੰ ਦੱਸਿਆ ਵੀ ਜਾਂਦਾ ਹੈ, ਦਿਖਾਇਆ ਵੀ ਜਾਂਦਾ ਹੈ, ਤਾਂ ਫਿਰ ਉਹਨਾਂ ਦੇ ਜਿਹੜੇ ਵੀਡੀਓਜ਼ ਹੈ ਉਹਦੇ ਵਿੱਚ ਉਹਨਾਂ ਦੀ ਜਿਹੜਾ ਫੇਸ ਹੈ ਬੜਾ ਛੋਟਾ ਆਉਂਦਾ ਹੈ। ਇਹ ਜਿਹੜਾ ਐਲੀਗੇਸ਼ਨ ਹੈ, ਇਹ ਜਿਹੜੇ ਵਿਵਾਦ ਨੇ ਹੁਣ ਵਧੀ ਜਾ ਰਹੇ ਨੇ। ਪ੍ਰਤਾਪ ਸਿੰਘ ਬਾਜਵਾ ਨੇ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਤੇ ਬਾਕੀ ਹੋਰ ਲੀਡਰਾਂ ਦੇ ਖਿਲਾਫ ਚੰਡੀਗੜ੍ਹ ਪੁਲਿਸ ਦੇ ਵਿੱਚ ਇੱਕ ਕੰਪਲੇਂਟ ਵੀ ਦਿੱਤੀ ਹੈ। ਉਹਦੇ ਵਿੱਚ ਇਹ ਐਲੀਗੇਸ਼ਨ ਲਾਏ ਗਏ ਨੇ ਕਿ ਉਹਨਾਂ ਦਾ ਇੱਕ ਵੀਡੀਓ ਸੀ ਜਿਸ ਨੂੰ ਡਾਕਟਰ ਕੀਤਾ ਗਿਆ, ਜਿਸ ਨੂੰ ਕੱਟਿਆ ਵੱਢਿਆ ਗਿਆ, ਉਸ ਦੇ ਵਿੱਚ ਹੇਰ ਫੇਰ ਕੀਤੀ ਗਈ ਤੇ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਖੈਰ, ਇਹ ਜਿਹੜੀ FIR ਹੈ ਇਹ ਆਮ ਆਦਮੀ ਪਾਰਟੀ ਦੇ ਜਿਹੜੇ IT cell ਹੈ ਉਹਦੇ ਖਿਲਾਫ ਕੀਤੀ ਗਈ ਹੈ ਤੇ ਇਸ ਦੀ ਇਨਵੈਸਟੀਗੇਸ਼ਨ ਵੀ ਸ਼ੁਰੂ ਹੋ ਗਈ ਹੈ। ਪੁੱਛਗਿੱਛ ਚੰਡੀਗੜ੍ਹ ਪੁਲਿਸ ਇਹ ਜ਼ਰੂਰ ਕਰੇਗੀ, ਲੇਕਿਨ ਉਸ ਤੇ ਵੀ ਸਵਾਲ ਚੁੱਕੇ ਜਾ ਰਹੇ ਨੇ। ਤੇ ਆਮ ਆਦਮੀ ਪਾਰਟੀ ਜਾਂ ਕਾਂਗਰਸ ਲੀਡਰ ਪ੍ਰਤਾਪ ਸਿੰਘ ਬਾਜਵਾ ਦੇ ਵਿਚਾਲੇ ਇਹ ਜਿਹੜੀ ਤਲਖੀ ਹੈ, ਇਹ ਜਿਹੜੇ ਡਿਫਰੈਂਸਿਸ ਨੇ ਵਧੀ ਜਾ ਰਹੇ ਨੇ। ਤੇ ਅਸੈਂਬਲੀ ਦੇ ਵਿੱਚ 11 ਜੁਲਾਈ ਨੂੰ ਕੀ ਕੀ ਹੋਇਆ ਤੁਸੀਂ ਵੀ ਸੁਣੋ।
ਸਾਹਿਬ, ਹਜੇ 12 ਵਜੇ ਨੇ, ਉਹ ਦੇਖੋ ਘੜੀ ਤਾਂ ਦੇਖੋ, ਹਜੇ 12 ਵਜੇ ਨੇ, ਤੁਹਾਨੂੰ ਟਾਈਮ ਮਿਲੂਗਾ।
ਆ ਫਿਰ ਇਹ ਕੀ ਹੈ? ਇਹ ਕੀ ਹੈ? ਆ ਕੀ ਹੈ ਫਿਰ? ਤੁਹਾਡੇ ਵੱਜ ਗਏ ਹੋਣੇ, ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ, ਤੁਸੀਂ ਸਰਦਾਰਾਂ ਨੂੰ ਕਹਿੰਦੇ ਹੋ ਇਹ ਸਰਦਾਰਾਂ ਦੇ 12 ਵੱਜ ਗਏ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ।
ਆ ਕੀ ਹੈ? ਆ ਕੀ ਹੈ? ਆਹ ਤਾਂ ਯਾਰ ਨਫ਼ਰਤ ਆ ਯਾਰ, ਇਹ
ਜੋ ਵੀ ਕੁਝ
ਹੱਦ ਕਰਦੇ ਹੋ ਤੁਸੀਂ।
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।
ਜਿਹਦੇ ਵੱਜ ਗਏ, 12 ਵੱਜ ਗਏ। ਇਹ ਕੀ ਬੋਲ ਰਿਹਾ ਜੀ?
ਮੈਂ ਜੋ ਵੀ ਕੁਝ ਵੀ ਰਿਕਾਰਡ ਤੇ ਨਹੀਂ ਜਾ ਰਿਹਾ, ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਬੋਲਿਆ ਜਾ ਰਿਹਾ, ਰਿਕਾਰਡ ਤੇ ਨਹੀਂ ਜਾ ਰਿਹਾ।
ਬਾਹਰ ਕੱਢੋ ਇਹਨਾਂ। 12 ਵੱਜ ਗਏ ਤੁਹਾਡੇ 12। ਉਹ ਦੇਖੋ 12 ਵਿੱਚੋਂ
ਠੀਕ ਹੈ ਜੀ, ਬੈਠੋ ਆਪਣਾ ਬਾਜਵਾ ਸਾਹਿਬ, ਬੈਠੋ, ਬੈਠੋ ਵੀ। ਟ੍ਰੈਜਰੀ ਬੈਂਚਸ ਪਲੀਜ਼ ਬੈਠੋ। ਯਾਰ, ਸੀਐਮ ਸਾਹਿਬ ਬੋਲ ਰਹੇ ਆ, ਆਪਾਂ ਕਿਉਂ ਵਿੱਚ ਵਾਰ-ਵਾਰ? Just honour him, let's ਨਹੀਂ ਟੋਕਦੇ। ਬੈਠੋ ਬਾਜਵਾ ਸਾਹਿਬ, ਬੈਠੋ ਤੁਸੀਂ, ਬੈਠੋ ਜੀ, ਬੈਠੋ ਜੀ, ਬੈਠੋ ਜੀ, ਬੈਠੋ, ਬੈਠੋ ਪਲੀਜ਼। ਮੈਂ ਟ੍ਰੈਜਰੀ ਬੈਂਚ ਬੇਨਤੀ ਕਰਦਾ, ਬੈਠੋ। ਜਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਖੜੇ ਨੇ ਤਾਂ ਕੋਈ ਵੀ ਸਾਥੀ ਖੜਾ ਨਾ ਹੋਵੇ। ਜਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਖੜੇ ਨੇ, ਕੋਈ ਵੀ ਸਾਥੀ ਖੜਾ ਨਾ ਹੋਵੇ। ਅਰੋੜਾ ਸਾਹਿਬ ਬੈਠੋ ਤੁਸੀਂ, ਬੈਠੋ ਜੀ, ਬੈਠੋ। ਹਾਂਜੀ,
ਆਹ ਗੱਲਾਂ ਕਰਨੀਆਂ ਚਾਹੀਦੀਆਂ ਆਪੋਜੀਸ਼ਨ ਨੂੰ। ਗੱਲਾਂ ਇਹ ਨਹੀਂ ਕਰਨੀਆਂ ਚਾਹੀਦੀਆਂ ਜੀ ਮੇਰੀ ਦਾੜ੍ਹੀ ਵਾਸਤੇ ਤੈਂ ਕਹਿਤਾ ਜੀ ਆਹ ਇਹ ਗੱਲਾਂ ਪਹਿਲਾਂ ਵੀ ਤੁਸੀਂ ਕਹਿ ਕਰ ਹਟੇ ਹੋ। ਇਹ ਨਹੀਂ ਬਣਨਾ ਸਾਰੇ ਮੁੱਦਾ ਤੁਹਾਡਾ ਧਰਮ ਦਾ। ਤੁਸੀਂ ਕੋਸ਼ਿਸ਼ ਕਰ ਰਹੇ ਹੋ, ਨਹੀਂ ਮੈਂ ਤੁਹਾਡੀ ਐਫਰਟ ਦੀ ਬਹੁਤ ਦਾਦ ਦਿੰਨਾ, ਪਰ ਇਹ ਮੁੱਦਾ ਬਣਨਾ ਨਹੀਂ ਪੰਜਾਬ 'ਚ। ਪੰਜਾਬ ਦੀ ਧਰਤੀ ਜਰਖੇਜ਼ ਹੈ, ਪੰਜਾਬ ਦੀ ਧਰਤੀ ਉਪਜਾਊ ਹੈ, ਜੋ ਮਰਜ਼ੀ ਬੀਜ ਬੀਜ ਦੋ ਇੱਥੇ ਉੱਗ ਜਾਂਦਾ, ਪਰ ਨਫ਼ਰਤ ਦਾ ਬੀਜ ਬਾਜਵਾ ਸਾਹਿਬ ਇੱਥੇ ਉੱਗਦਾ ਨਹੀਂ।
Let him complete, ਤੁਸੀਂ ਬਾਅਦ ਚ ਕਰ ਲਿਓ।
ਸੋ ਇਹ ਕਿਰਪਾ ਕਰਕੇ ਨਫ਼ਰਤ ਦੀਆਂ ਗੱਲਾਂ ਨਾ ਕਰੋ, ਨਫ਼ਰਤ ਦੀਆਂ ਗੱਲਾਂ ਨਾ ਕਰੋ।
Let him complete,
ਇਹ ਅਸਲ 'ਚ ਨਾ ਪੰਗਾ ਪਤਾ ਕੀ ਹੈ ਜੀ, ਕੌਣ ਪਤਾ ਕੀ ਹੈ, ਪਤਾ ਕਿ ਪੀਪੀਐਸ ਦਾ ਮੈਨੂੰ ਪਤਾ ਹੈ, ਹੈਲੀਕਾਪਟਰ ਸਾਡਾ ਪੀਪੀਐਸ ਹੀ ਉਤਰਦਾ ਗਰਾਊਂਡ ਹੈ ਨਾ, ਉਹ 'ਚ ਗਰਾਊਂਡ ਹੈ, ਉਹ 'ਚ ਉੱਥੇ ਵੀ ਲਾਉਣੇ ਜੀ।
ਬੋਲਣ ਦਿਓ ਉਹਨਾਂ ਨੂੰ।
ਸੰਗਰੂਰ ਵੀ ਉਤਰਦਾ ਜੀ, ਸੰਗਰੂਰ ਉਤਰਦਾ, ਮਾਨਸਾ ਉਤਰਦਾ, ਬਠਿੰਡੇ ਉਤਰਦਾ, ਤੁਸੀਂ ਜਿੱਥੇ ਨਹੀਂ ਵੀ ਗਏ ਉੱਥੇ ਵੀ ਉਤਰਦਾ।
ਇੱਕ ਮੇਰੀ ਗੱਲ ਸੁਣੋ, ਅਸਲ 'ਚ ਕੀ ਹੈ ਨਾ, ਅਸਲ 'ਚ ਸਰ।
ਬਾਜਵਾ ਜੀ, ਬੈਠੋ ਤੁਸੀਂ, ਬੈਠੋ, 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 ਬੈਠੋ।
ਸਰ।
ਬੈਠੋ ਨਾ, let him complete, let him complete. ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ।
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 ਚਲੋ ਚਲੋ, ਬੈਠੋ।
ਮੁੱਖ ਮੰਤਰੀ ਸਾਹਿਬ, ਤੁਸੀਂ ਕੰਟੀਨਿਊ ਕਰੋ ਜੀ।
ਚਲੋ ਬੈਠੋ ਬੈਠੋ। ਸ਼ਾਬਾਸ਼, ਬਹੁਤ ਵਧੀਆ।
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਜੋ ਵੀ ਕੁਝ ਬੋਲਿਆ ਗਿਆ, ਰਿਕਾਰਡ ਨਾ ਕੀਤਾ ਜਾਵੇ ਜੀ। ਜੀ ਪਲੀਜ਼ ਬਾਜਵਾ ਜੀ, ਤੁਸੀਂ ਬੈਠੋ।
ਚਲੋ ਤੁਸੀਂ ਵਧੀਆ ਡਰਾਮੇ ਕਰ ਲੈਂਦੇ ਹੋਵੋਗੇ ਫਿਰ।
Let him complete. ਤੁਹਾਡੇ ਕੋਲ ਮਿਲ ਜੂਗਾ ਜੀ ਸਾਰਾ ਕੁਝ।
60 ਸਾਲ ਡਰਾਮਾ ਤੁਸੀਂ ਕੀਤਾ ਪਹਿਲਾਂ ਦੇਸ਼ 'ਚ, ਦੇਸ਼ 'ਚ ਪਹਿਲਾਂ ਡਰਾਮਾ ਕਿਹਨੇ ਕੀਤਾ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬਿਠਾਓ ਜੀ, ਬਿਠਾਓ।
ਬਾਜਵਾ ਸਾਹਿਬ।
ਅਸਲ 'ਚ ਕੀ ਹੈ ਨਾ ਜੀ, ਆਹ ਕੁਰਸੀ ਜਰੀ ਨਹੀਂ ਜਾਂਦੀ ਜੀ, ਆਹ ਕੁਰਸੀ।
ਬਾਜਵਾ ਸਾਹਿਬ, ਬੈਠੋ।
ਸਪੀਕਰ ਸਾਹਿਬ, ਆਓ ਉਸ ਨੂੰ ਆਰਡਰ 'ਚ ਲੈ ਕੇ ਆਓ।
ਬਾਜਵਾ ਸਾਹਿਬ, ਸਾਡੇ ਕੋਲੇ 3 ਦਿਨ ਨੇ।
ਆਓ ਉਸ ਨੂੰ ਆਰਡਰ 'ਚ ਲੈ ਕੇ ਆਓ। ਆਰਡਰ 'ਚ ਲੈ ਕੇ ਆਓ ਸਰ।
ਬਾਜਵਾ ਸਾਹਿਬ, ਪਲੀਜ਼ ਬੈਠੋ।
ਮੈਂ ਕੇਜਰੀਵਾਲ ਦੇ ਖਿਲਾਫ, ਭਗਵੰਤ ਦੇ, ਅਮਨ ਦੇ ਤੇ ਆ ਹਰਪਾਲ ਚੀਮੇ ਦੇ ਖਿਲਾਫ ਜਿਹੜੀ ਪੁਲਿਸ ਕੰਪਲੇਂਟ ਕੀਤੀ ਸੀ, ਸਵੇਰੇ ਚੰਡੀਗੜ੍ਹ ਸਾਈਬਰ ਸੈੱਲ ਵਾਲਿਆਂ ਨੇ ਅਮਨ ਅਰੋੜੇ ਤੇ ਤੇ ਹਰਪਾਲ ਚੀਮੇ ਤੇ ਕੇਸ ਰਜਿਸਟਰ ਕਰ ਦਿੱਤਾ। ਆ ਫੜੀਏ। ਪਹਿਲੇ ਤੇ ਸਵੇਰੇ ਆ ਸਾਈਬਰ ਕ੍ਰਾਈਮ ਦੇ ਵਿੱਚੋਂ ਆ ਵੇਖ ਲਓ ਇੱਕ ਵਾਰ, ਤੁਹਾਨੂੰ ਸਾਰਿਆਂ ਦੇ ਕੈਮਰਿਆਂ ਵਿੱਚ ਆ ਜੇ। ਆ FIR ਦਰਜ ਹੋ ਗਈ ਦੋਨਾਂ ਤੇ। ਸੈਕਸ਼ਨ 336(4 ਭਾਰਤੀ ਨਿਆਇ ਸੰਹਿਤਾ, ਦੂਸਰੀ ਹੈ 356, ਤੀਸਰਾ ਹੈ ਭਾਰਤੀ ਨਿਆਇ ਸੰਹਿਤਾ 61/2। ਤੋਂ ਇਹਨਾਂ ਤੇ FIR ਦਰਜ ਹੋ ਕੇ ਹੁਣ ਇਹਨਾਂ ਦਾ ਅਮਨ ਅਰੋੜੇ ਤੇ ਤੇ ਹਰਪਾਲ ਚੀਮੇ ਤੇ ਤੇ ਬਾਕੀਆਂ ਤੇ ਵੀ ਹੋਏਗੀ ਇਨਵੈਸਟੀਗੇਸ਼ਨ, ਅਜੇ ਹੁਣ ਸ਼ੁਰੂ ਹੋਏਗੀ ਇਸ ਤੋਂ ਬਾਅਦ। ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਹੈਂਡਲਾਂ ਤੋਂ ਚਲਾਇਆ, ਉਹਨਾਂ ਤੇ ਵੀ ਹੋਏਗੀ। ਜਿਨ੍ਹਾਂ ਜਿਨ੍ਹਾਂ ਨੇ ਫਰਜ਼ੀ ਇਨਫੋਰਮੇਸ਼ਨ ਸਾਡਾ ਵੀਡੀਓ ਡਾਕਟਰ ਕੀਤਾ, ਉਹ ਸਾਰੇ ਚੈਨਲਸ ਤੇ ਵੀ ਹੋਏਗੀ ਤੇ ਸਾਰੇ ਪ੍ਰੈਸ ਵਾਲਿਆਂ ਤੇ ਵੀ ਹੋਏਗੀ ਤੇ ਸਾਰੇ ਆਮ ਆਦਮੀ ਬੰਦਿਆਂ ਤੇ ਵੀ ਹੋਏਗੀ, ਸੋ that ਇਹ ਬੰਦੇ ਬਣ ਜਾਣ, ਇਹ ਫਰਾਡ ਕਰਨਾ ਬੰਦ ਕਰ ਦੇਣ। ਹੁਣ ਨੰਬਰ 2, ਸਾਰਿਆਂ ਨਾਲੋਂ ਪਹਿਲੇ ਤੇ ਅੱਜ ਅਨਫੋਰਚੂਨੇਟ ਵੇਖੋ, ਕੱਲ 11 ਮਿੰਟ ਚ ਸੈਸ਼ਨ ਓਵਰ ਕਰ ਦਿੱਤਾ। 1 ਮਿੰਟ 10 ਲੱਖ ਦਾ ਪਿਆ ਪੰਜਾਬ ਦੇ ਲੋਕਾਂ ਨੂੰ। ਜਿਹੜਾ ਇਹਨਾਂ ਨੇ ਇੱਕ ਬਿੱਲ ਲੈ ਕੇ ਆਣਾ ਸੀ ਬੇਅਦਬੀਆਂ ਦੇ ਉੱਤੇ, ਇੰਨੀ ਅਨਪ੍ਰਿਪੇਅਰਡ ਸਰਕਾਰ ਮੈਂ ਨਹੀਂ ਵੇਖੀ ਕਿ ਤੁਸੀਂ ਸੈਸ਼ਨ ਬੁਲਾ ਲਿਆ ਤਾਂ ਤੁਸੀਂ ਪ੍ਰਿਪੇਅਰਡ ਹੀ ਹੈ ਨਹੀਂ ਜੀ, ਪ੍ਰੈਪਰੇਸ਼ਨ ਹੀ ਹੈ ਨਹੀਂ ਬਿੱਲ ਦੀ। ਹੁਣ ਹੱਥਾਂ ਪੈਰਾਂ ਦੀ ਪਈ ਕਿ ਕਰੀਏ ਕੀ ਜੀ।
ਇਹ ਫਰਜ਼ੀ ਵੇਖੋ, ਪਤਾ ਨਹੀਂ ਇਹਨਾਂ ਨੇ ਕੀ ਹੁਣ ਕਰਨਾ ਤੇ ਕੀ ਨਹੀਂ ਕਰਨਾ। ਇਹ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਕਿ ਇਹਨਾਂ ਦਾ ਧਿਆਨ ਕਰੋ ਕੀ। ਫਿਰ ਤੁਸੀਂ ਵੇਖੋ ਤੇ ਸੰਜੇ ਵਰਮੇ ਦੀ ਡੈਥ ਹੁੰਦੀ ਹੈ, ਅਬੋਹਰ ਦੇ ਇੱਕ ਲੀਡਿੰਗ ਬਿਜ਼ਨਸਮੈਨ ਦੀ। ਲਾਰੈਂਸ ਬਿਸ਼ਨੋਈ ਦਾ ਗਰੁੱਪ ਜਿਹੜਾ ਉਹਦੀ ਜ਼ਿੰਮੇਵਾਰੀ ਲੈਂਦਾ। ਇਮੀਡੀਏਟਲੀ ਇਹ ਵਿਖਾਣ ਵਾਸਤੇ, ਕਿਉਂਕਿ ਪੰਜਾਬ ਅਸੈਂਬਲੀ ਸੈਸ਼ਨ ਬੁਲਾ ਲਿਆ ਆਪੋਜੀਸ਼ਨ ਪਾਰਟੀਆਂ ਨੇ ਤੇ ਵਿਸ਼ੇਸ਼ ਤੌਰ ਇੰਡੀਅਨ ਨੈਸ਼ਨਲ ਕਾਂਗਰਸ ਨੇ, ਤੇ ਮੇਰੇ ਵੱਲੋਂ ਚਿੱਠੀ ਲਿਖੀ ਗਈ ਕਿ 2 ਦਿਨ ਦਾ ਹਾਊਸ ਐਕਸਟੈਂਡ ਕਰਕੇ ਲਾਅ ਐਂਡ ਆਰਡਰ ਤੇ ਜਿਹੜਾ ਲੈਂਡ ਪੂਲਿੰਗ ਨਹੀਂ, ਲੈਂਡ ਫੂਲਿੰਗ ਜਿਹੜੀ ਕੀਤੀ ਜਾ ਰਹੀ ਹੈ, ਉਹਦੇ ਤੇ ਚਰਚਾ ਕੀਤੀ ਜਾਏ। ਇਹਨਾਂ ਨੇ ਇਮੀਡੀਏਟਲੀ ਇੱਕ ਐਨਕਾਊਂਟਰ ਵਿਖਾ ਦਿੱਤਾ, ਜਿਹੜਾ ਹੁਣ ਸਾਬਤ ਹੋ ਰਿਹਾ ਕਿ ਟੋਟਲੀ ਫਰਜ਼ੀ ਸੀ। ਅਸੈਂਬਲੀ ਦੇ ਵਿੱਚ ਜਦੋਂ ਸ਼ਰਧਾਂਜਲੀਆਂ ਚੱਲ ਰਹੀਆਂ ਸਨ, ਸੰਜੇ ਵਰਮੇ ਦਾ ਵੀ ਨਾਂ ਆਇਆ ਤੇ ਸਪੀਕਰ ਸਾਹਿਬ ਨੇ ਉਦੋਂ ਪੰਜਾਬ ਪੁਲਿਸ ਨੂੰ ਇਸ ਗੱਲ ਦੀ ਮੁਬਾਰਕ ਦਿੱਤੀ ਕਿ ਬੜੀ ਸਪੀਡ ਨਾਲ ਇਹਨਾਂ ਨੇ ਕੰਮ ਕੀਤਾ। ਤੇ ਜਿਨ੍ਹਾਂ ਨੇ ਮੈਨੂੰ ਸੁਣਿਆ ਹੋਣਾ, ਮੈਂ ਉਹਨਾਂ ਨੂੰ ਕਿਹਾ ਸੀ ਕਿ ਇਹ ਤੇ ਅਜੇ ਬਾਅਦ ਚ ਹੀ ਪਤਾ ਲੱਗੇਗਾ। ਉਹੀ ਗੱਲ ਸਾਬਤ ਹੋ ਰਹੀ ਹੈ। ਅਗਲੇ ਦਿਨ ਇਮੀਡੀਏਟਲੀ ਪ੍ਰੈਸ ਕਾਨਫਰੰਸ ਹੁੰਦੀ ਹੈ, ਏਡੀਜੀਪੀ ਇੱਥੋਂ ਜਾਂਦੇ ਨੇ, ਡੀਆਈਜੀ, ਐਸਐਸਪੀ ਬੈਠਦੇ ਨੇ। ਅੱਧੇ ਘੰਟੇ 'ਚ ਪ੍ਰੈਸ ਕਾਨਫਰੰਸ ਤੋਂ ਬਾਅਦ ਪਤਾ ਲੱਗ, ਪਹਿਲੇ ਕਹਿੰਦੇ ਕਿ ਬੰਦੇ ਅਸੀਂ ਫੜੇ ਨੇ, ਅੱਧੇ ਘੰਟੇ 'ਚ ਕਹਿੰਦੇ ਐਨਕਾਊਂਟਰ ਹੋ ਗਿਆ। ਐਨਕਾਊਂਟਰ ਤੋਂ ਬਾਅਦ ਹੁਣ ਪਤਾ ਲੱਗਾ, ਕਹਿੰਦੇ ਕਿ ਜਦੋਂ ਅਸੀਂ ਆਰਮਸ ਦੀ, ਵੈਪਨਸ ਦੀ ਰਿਕਵਰੀ ਕਰਨ ਵਾਸਤੇ ਜਾ ਰਹੇ ਹਾਂ, ਜਿਨ੍ਹਾਂ ਹਥਿਆਰਾਂ ਨਾਲ ਸੰਜੇ ਵਰਮੇ ਹੋਣਾਂ ਦਾ ਕਤਲ ਹੋਇਆ, ਤੇ ਸਾਹਮਣੇ ਪਾਸਿਓਂ ਬੰਦੇ ਜਿਹੜੇ ਨੇ ਉਹ ਵੀ ਉੱਥੇ ਮੌਕੇ ਤੇ ਪਹੁੰਚੇ ਸੀ, ਉਹ ਵੀ ਵੈਪਨ ਲੈ ਕੇ ਜਾਣਾ ਚਾਹੁੰਦੇ, ਉਹ ਸਾਡੇ ਤੇ ਫਾਇਰ ਕਰਦੇ, ਸਾਡੀ ਕਸਟਡੀ 'ਚ ਦੋ ਬੰਦੇ ਮਾਰੇ ਜਾਂਦੇ। ਇਹ ਪੰਜਾਬ ਪੁਲਿਸ ਦੀ ਮੁਤੈਦੀ ਤੇ ਪੰਜਾਬ ਪੁਲਿਸ ਦੀ ਵਰਕਿੰਗ ਤੇ ਮੈਂ ਕਹਿੰਦਾ ਪੰਜਾਬ ਦੇ ਲੋਕ ਆਪ ਹੀ ਅੰਦਾਜ਼ਾ ਲਾ ਸਕਦੇ ਨੇ ਕਿ ਜੇ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਕ੍ਰਾਸ ਫਾਇਰਿੰਗ 'ਚ ਬੰਦੇ ਮਾਰੇ ਜਾਣ ਤੇ ਬਾਅਦ ਦੇ ਵਿੱਚ ਬੰਦੇ ਹੀ ਨਾ ਲੱਭਣ ਇਹਨਾਂ ਨੂੰ, ਤੇ ਤੁਸੀਂ ਆਪੇ ਹਿਸਾਬ ਲਾ ਸਕਦੇ ਹੋ ਕਿ ਪੰਜਾਬ ਦੇ ਹਾਲਾਤ ਕੀ ਨੇ।